Nawanshahr Doaba YouTube channel ਅਸੀਂ ਆਏ ਹੈਗੇ ਆ ਪਿੰਡ ਗਰਚਾ ਦੀ ਦਾਣਾ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਆ ਕਿ ਦੂਰ ਦੂਰ ਤੱਕ ਜਿਹੜੇ ਆ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ, ਜਿਸ ਤੋਂ ਇਹ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਆ ਕਿ ਲਿਫਟਿੰਗ ਦਾ ਜਿਹੜਾ ਕੰਮ ਹੈਗਾ ਉਹ ਕਾਫੀ ਮੱਠਾ ਚੱਲ ਰਿਹਾ ਆ। ਕਰਦੇ ਆ ਗੱਲਬਾਤ।
अनोद मंडल।
यहाँ पर खचा खच जो मंडी भरी पड़ी है, कितनी की गाड़ी को लिफ्टिंग का काम धीमा चल रहा है?
हाँ जी। लिफ्टिंग का काम बहुत धीमा है, किसी किसी दिन एक आध गाड़ी मिलता है, बाकी माल चक चक के ऐसी धांक ला रहे हैं।
हाँ। हाँ।
ये लेबर का पता नहीं कब तक ये बिठा के रखना है, काम तो स्लो होने जा रहा है।
कहने का मतलब धान जो कणक है वो तो आ रही है, लेकिन रखने के लिए जगह कम पड़ रही है, कम पड़ रही है।
हाँ जी, कम पड़ रही है, उसके वजह से हम लोग चक्का धांक लगाते हैं।
तो उसमें आपको डबल मेहनत नहीं करनी पड़ती?
डबल मेहनत लग रहा है।
तो उसका कोई दाम या पैसा देते हैं या नहीं?
उसका तो अब जो होगा मालक के साथ ही होगा ना।
कहने का मतलब ये है कि जो काम आसानी से अगर लिफ्टिंग होती है, आसानी से हो सकता है, ये जो लगे हुए हैं बोरियां उसमें आपको ज़्यादा दिक्कत परेशानी आती है।
जी,
ये
बहुत ज़्यादा दिक्कत परेशानी है। ये, ये धांक नहीं लगना चाहिए, साथ के साथ लिफ्टिंग होना चाहिए।
बहुत ज़्यादा साथ के साथ लिफ्टिंग होनी चाहिए।
जो
ठीक। कितना समय लग जाता है?
तीन बज जाता है सुबह का।
धाक लगाने में समय बर्बाद हो जाता है,
हो जाता है, माल भरने के बाद धांक लगाना पड़ता है, सब बंदे का भी ये थकावट इतना हो जाता है कि
थकावट हो जाता है, तो सुबह काम क- कैसे करेंगे, कैसे करें?
क्या कैसे करेंगे।
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਬੂਟਾ ਸਿੰਘ ਜੀ, ਕਿਹੜੀ ਜਗ੍ਹਾ ਤੋਂ? ਕਿਸਾਨਾਂ ਨਾਲ ਮੈਨੂੰ ਲੱਗਾ ਸੰਬੰਧਿਤ ਰੱਖਦੇ ਆ।
ਹਾਂਜੀ ਹਾਂਜੀ, ਕ- ਕਿਸਾਨਾਂ ਸੰਬੰਧ।
ਅੱਛਾ, ਇਹ ਜਿਸ ਤਰ੍ਹਾਂ ਲਿਫਟਿੰਗ ਜਿਹੜੀ ਨਹੀਂ ਹੋ ਰਹੀ, ਧਾਂਕਾਂ ਦੀਆਂ ਧਾਂਕਾਂ ਲੱਗੀਆਂ ਹੋਈਆਂ ਨੇ, ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਇਹਦੇ ਬਾਰੇ ਗੌਰਮੈਂਟ ਨੂੰ ਬੰਦੋਬਸਤ ਕਰਨਾ ਚਾਹੀਦਾ ਹੈ। ਤਾਂ ਲੋਡਿੰਗ ਵਾਸਤੇ ਸਾਨੂੰ ਕੋਈ ਟਰਾਲੀ ਖਾਲੀ ਕਰਨ ਵਾਸਤੇ ਜਗ੍ਹਾ ਨਹੀਂ ਮਿਲ ਰਹੀ ਜੀ।
ਜਗ੍ਹਾ ਤੱਕ ਨਹੀਂ ਮਿਲ ਤੇ ਠੀਕ ਹੈ।
ਹਾਂਜੀ ਹਾਂਜੀ।
ਉਹ ਤੁਸੀਂ ਦੇਖ ਪਾ ਰਹੇ ਹੈਗੇ ਆ ਕਿ ਪੂਰੀ ਦੀ ਪੂਰੀ ਜਿਹੜੀ ਆ ਇਹ ਗਰਚਾ ਦੀ ਦਾਣਾ ਮੰਡੀ ਜਿਹੜੀ ਆ ਇਹ ਤਕਰੀਬਨ ਤਕਰੀਬਨ ਭਰ ਚੁੱਕੀ ਹੈਗੀ ਆ। ਆ ਥੋੜਾ ਜਿਹਾ ਹੀ ਰਸਤਾ ਆ ਜੀ। ਕੀ ਕਹਿੰਦੇ ਆ, ਕਿਹੜੀਆਂ ਬੋਰੀਆਂ ਜੀ?
ਬੁਰਾ ਹਾਲ ਆ ਜੀ ਇਹਨਾਂ ਦਾ। ਆਹ ਦੇਖੋ ਜੀ, ਆਹ ਥੱਲੇ ਕੱਚੇ ਫੜ ਤੇ ਪਈਆਂ ਜੀ ਇਹ।
ਹਾਂ, ਕੱਚੇ ਫੜ ਤੇ ਪਈਆਂ।
ਹਾਂ, ਦੱਸੋ ਇਹ ਕਦੋਂ ਚੱਕਣੀਆਂ ਨਹੀਂ ਆ, ਕਦੋਂ ਇਹਨੂੰ ਸੂਸ ਲੱਗ ਗਈ, ਕੁਛ ਲੱਗ ਗਿਆ, ਖਰਾਬ ਹੋ ਗਿਆ, ਮੀਂਹ ਆ ਗਿਆ, ਕਿੱਥੋਂ ਸਾਂਭਣੀ ਹੈ ਜੀ ਇਹ?
ਕਹਿਣ ਦਾ ਮਤਲਬ
ਲਿਫਟਿੰਗ ਇੰਨੀ ਸਲੋ ਹੋ ਰਹੀ ਹੈ ਜੀ।
ਆਹ ਜਿਹੜੀ ਬੋਰੀ ਰੋਡ ਤੇ ਪਈ ਨਾ, ਅਸੀਂ ਰੋਜ਼ ਝਾੜੂ ਮਾਰ ਕੇ ਇਕੱਠੇ ਕਰੀ, ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਆ।
ਹਾਂ, ਬਹੁਤ
ਕੋਈ ਡਬਲ ਟਰਾਲੀ ਆ ਜਾਂਦੀ, ਸਾਰੀਆਂ ਬੋਰੀਆਂ ਪਾੜ ਜਾਂਦੀਆਂ।
ਡਬਲ ਟਰੈਲੀ ਵੀ ਨਹੀਂ ਇੱਥੋਂ ਨਿਕਲ ਸਕਦੀ ਹੈਗੀ,
ਹਾਂ, ਉਹ ਜਦੋਂ ਸਾਈਡ ਦਿੰਦੇ ਆ, ਨਾਲੇ ਸਾਰੀਆਂ ਬੋਰੀਆਂ ਪਾੜ ਦਿੰਦੇ।
ਸਾਰੀਆਂ ਬੋਰੀਆਂ ਆ ਤੁਸੀਂ ਦੇਖ ਪਾ ਰਹੇ ਹੈਗੇ ਆ।
ਲਿਫਟਿੰਗ ਕਿੰਨੀ ਸਲੋ ਆ ਦੇਖੋ ਤੁਸੀਂ। ਮੈਨੂੰ ਤੁਸੀਂ ਆਹ ਦੱਸੋ ਵੀ ਇਹ ਕਦੋਂ ਚੱਕ ਹੋਣੀ ਹੈ ਜੀ ਇਹ? ਇੱਕ ਇੱਕ ਗੱਡੀ ਆ ਰਹੀ ਆ, ਪਤਾ ਨਹੀਂ ਕੋਈ ਨਹੀਂ।
ਹਾਂਜੀ, ਮੰਡੀ ਬੋਰਡ ਦੀ ਕੋਈ ਸੁਵਿਧਾ ਹੈ ਨਹੀਂ ਇਸ ਮੰਡੀ 'ਚ, ਮੰਡੀ ਬੋਰਡ ਦੀ ਕੋਈ ਸੁਵਿਧਾ ਹੈ ਨਹੀਂ।
ਔਰ ਤੁਸੀਂ ਦੇਖ ਪਾ ਰਹੇ ਆ, ਚਲੋ ਇਹਨਾਂ ਨੇ ਸਾਨੂੰ ਦੱਸਿਆ ਕਿ ਆਹ ਦੇਖੋ ਕੱਚੀ ਜਗ੍ਹਾ ਦੇ ਉੱਪਰ ਜਿਹੜੀ ਆ ਇਹ ਸਾਰੀ ਜਿਹੜੀ ਆ ਕਣਕ ਜਿਹੜੀ ਆ ਇਹਦੀਆਂ ਬੋਰੀਆਂ ਆ, ਆਹ ਦੇਖ ਪਾ ਰਹੇ ਆ ਤੁਸੀਂ ਹੈ। ਔਰ ਜਿਹੜਾ ਸੜਕ ਦਾ ਦੂਜਾ ਪਾਸਾ ਹੈਗਾ ਆ ਉੱਥੇ ਤੱਕ ਜਿਹੜੀ ਆ ਕਿ ਇਹ ਬੋਰੀਆਂ ਜਿਹੜੀਆਂ ਆ ਲੱਗ ਚੁੱਕੀਆਂ ਨੇ। ਪਤਾ ਨਹੀਂ ਅਸੀਂ ਹਰ ਸਾਲ ਜਿਹੜੀ ਆ ਕਵਰੇਜ ਕਰਦੇ ਹੈਗੇ ਆ, ਇਹ ਸਰਕਾਰਾਂ ਉਦੋਂ ਹੀ ਕਿਉਂ ਜਾਗਦੀਆਂ ਨੇ ਜਦੋਂ ਕੋਈ ਮੀਡੀਆ ਦੇ ਵਿੱਚ ਰੋਲਾ ਰੱਪਾ ਪੈਂਦਾ ਜਾਂ ਲੋਕ ਆ ਜਾਂ ਕਿਸਾਨ ਜਿਹੜੇ ਆ ਉਹ ਮੀਡੀਆ ਵਿੱਚ ਆਉਂਦੇ ਨੇ ਜਾਂ ਆਪਣੀ ਗੱਲਬਾਤ ਕਰਦੇ ਨੇ। ਪਰ ਸਰਕਾਰਾਂ ਲਿਫਟਿੰਗ ਦਾ ਜਿਹੜਾ ਕੰਮ ਹੈਗਾ, ਇਹਨੂੰ ਪਤਾ ਨਹੀਂ ਹੈਗਾ ਕਿਉਂ ਦੇਰੀ ਦੇਰੀ ਕੀਤੀ ਜਾ ਰਹੀ ਆ। ਮੰਡੀ ਵਿੱਚ ਜਗ੍ਹਾ ਨਾ ਹੋਣ ਕਰਕੇ ਆ ਤੁਸੀਂ ਹਾਲਾਤ ਦੇਖ ਪਾ ਰਹੇ ਹੋ ਕਣਕ ਦਾ ਕੀ ਬਣਿਆ ਹੋਇਆ ਆ। ਸੋਨੇ ਵਰਗੀ ਕਣਕ ਮਿੱਟੀ ਦੇ ਵਿੱਚ ਮਿਲ ਰਹੀ ਹੈ। ਟਰਾਲੀ ਤੱਕ ਨੂੰ ਵੀ ਕ੍ਰੋਸ ਕਰਨ ਲਈ ਰਸਤਾ ਨਹੀਂ ਹੈ, ਡਬਲ ਟਰੈਲੀ ਤੇ ਇੱਥੋਂ ਲੰਘ ਹੀ ਨਹੀਂ ਸਕਦੀ ਹੈਗੀ। ਆ ਤੁਸੀਂ ਹਾਲਾਤ ਦੇਖ ਪਾ ਰਹੇ ਹੋ। ਕਈ ਵਾਰ ਟਰੈਲੀ ਦਾ ਕੁਝ ਨਾ ਕੁਝ ਪਹੀਆ ਜਾਂ ਵਗੈਰਾ ਚੱਕਾ ਲੱਗ ਜਾਂਦਾ ਆ, ਲੇਕਿਨ ਸਰਕਾਰਾਂ ਖਮੋਸ਼ ਨੇ। ਭਲਾ ਸੋਚੋ, ਜੇਕਰ ਕੋਈ ਕਿਸਾਨ ਆਪਣਾ ਹੋਰ ਟਰੈਲੀਆਂ ਦੋ ਚਾਰ ਆ ਜਾਂਦੀਆਂ, ਉਹ ਕਿੱਥੇ ਖੜਾ ਕਰੀਏ ਕਰੇ ਕਰਨਗੇ? ਟਰੈਲੀਆਂ ਨੂੰ ਖੜਾ ਕਿੱਥੇ ਕਰਨਗੇ? ਇੰਨੀ ਵੀ ਜਗ੍ਹਾ ਜਿਹੜੀ ਆ ਇੱਥੇ ਨਹੀਂ ਹੈਗੀ। ਔਰ ਆ ਤੁਸੀਂ ਦੇਖ ਦੇਖ ਪਾ ਰਹੇ ਆ, ਮੰਡੀ ਪੂਰੀ ਦੀ ਪੂਰੀ ਜਿਹੜੀ ਆ ਖਚਾ ਖੱਚ ਜਿਹੜੀ ਹੈਗੀ ਆ, ਉਹ ਬੋਰੀਆਂ ਦੇ ਅੰਬਾਰ ਲੱਗੇ ਹੋਏ ਨੇ। ਇੱਥੋਂ ਤੱਕ ਕਿ ਉਹ ਜਿਹੜੀਆਂ ਉੱਪਰਲੀਆਂ ਤਾਰਾਂ ਆ, ਉੱਥੇ ਤੱਕ ਜਿਹੜੇ ਧਾਂ ਜਿਹੜੀ ਆ ਇਹ ਜਾ ਰਹੀ ਹੈਗੀ ਆ। ਪਰ ਲਿਫਟਿੰਗ ਦਾ ਕਿਸੇ ਕੋਈ ਨਹੀਂ ਹੈਗਾ। ਕਿਸਾਨ ਜਿਸ ਤਰ੍ਹਾਂ ਮਰਜ਼ੀ ਮਤਲਬ ਹੈ ਆਪਣੀਆਂ ਟਰੈਲੀਆਂ ਨੂੰ ਇੱਧਰ ਉੱਧਰ ਕਰਨ। ਜਿਹੜੇ ਇੱਥੇ ਦੇ ਮਜ਼ਦੂਰ ਹੈਗੇ ਆ, ਲੇਬਰ ਹੈਗੀ ਆ, ਉਹਨਾਂ ਨੂੰ ਚਾਹੇ ਲੱਖ ਪਰੇਸ਼ਾਨੀਆਂ ਆਉਣ, ਪਰ ਸਾਡੀਆਂ ਸਰਕਾਰਾਂ ਖਮੋਸ਼ ਨੇ, ਕਿਉਂਕਿ ਉਹਨਾਂ ਨੇ ਅਕਸਰ ਇਹਨੂੰ ਮਜ਼ਦੂਰ ਹੀ ਸਮਝ ਲਿਆ ਹੈ ਨਾ, ਜਿਸ ਤਰ੍ਹਾਂ ਮਰਜ਼ੀ ਇਹਨਾਂ ਤੋਂ ਕੰਮ ਲਿਆ ਜਾਵੇ। ਧਾਂਖਾਂ ਉੱਪਰ ਉੱਪਰ ਲਾਣੀਆਂ, ਡਬਲ ਕੰਮ ਜਿਹੜਾ ਆ ਇਹ ਮਜ਼ਦੂਰਾਂ ਨੂੰ ਦੁੱਗਣਾ ਤਿੱਗਣਾ ਜਿਹੜਾ ਕੰਮ ਆ ਇਹ ਮਜ਼ਦੂਰਾਂ ਨੂੰ ਕਰਨਾ ਪੈ ਰਿਹਾ ਹੈਗਾ ਆ। ਜਿਹੜਾ ਕੰਮ ਮੰਨ ਲਓ ਇੱਕ ਘੰਟੇ 'ਚ ਹੋ ਸਕਦਾ, ਉਸ ਨੂੰ ਤਿੰਨ ਘੰਟੇ ਲੱਗਦੇ ਆ, ਕਿਉਂਕਿ ਐਡੀ ਵੱਡੀ ਧਾਂਖ ਦੇ ਉੱਪਰ ਚੜ੍ਹਨਾ ਚੜ੍ਹਨਾ ਕੋਈ ਆਸਾਨ ਗੱਲ ਨਹੀਂ ਹੈ, ਕਿਤੇ ਕੋਈ ਫਿਸਲ ਵੀ ਸਕਦਾ ਹੈਗਾ ਆ। ਔਰ ਸਾਡੀ ਤਾਂ ਸਰਕਾਰ ਨੂੰ ਬੇਨਤੀ ਹੈਗੀ ਆ ਕਿ ਲਿਫਟਿੰਗ ਦਾ ਜਿਹੜਾ ਕੰਮ ਹੈਗਾ ਗਰਚਾ ਦਾਣਾ ਮੰਡੀ ਦੇ ਵਿੱਚ ਤੇਜ਼ੀ ਦੇ ਨਾਲ ਕੀਤਾ ਜਾਵੇ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਵਿਸ਼ੇਸ਼ ਰਿਪੋਰਟ।